ਗੰਨੇ ਦਾ ਰਸ।
ਹਾਂ ਜੀ।
ਹਾਂ, ਗੰਨੇ ਦਾ ਰਸ ਐਕਚੁਅਲੀ ਜਿਹੜਾ
ਇਹ ਭਿੰਡੀ ਦੇ ਨਾਲ ਸਫਾਈ ਹੁੰਦੀ ਹੈ ਜੀ ਇਹਦੀ, ਜੰਗਲੀ ਭਿੰਡੀ ਨਾਲ। ਅੱਛਾ। ਤੇ ਉਹ ਕਰਤੀ ਤੇ ਹੁਣ ਇੱਥੋਂ ਜਿਹੜਾ ਇਹਦਾ ਡੀਜ਼ਲ ਇੰਜਨ।
ਲਓ ਜੀ, ਮੈਂ ਕਿਹਾ ਜੀ ਮੈਂ ਆਇਆ ਤੇ ਪੂਰੀ ਹਨਾ ਗਰਾਊਂਡ ਲੈਵਲ ਤੇ ਇਨਫੋਰਮੇਸ਼ਨ ਦਵਾਂ ਸਾਰੀ ਆਪਣੇ ਵੀਰ ਭਰਾ ਜਿਹੜੇ ਵੀ ਦੇਖਦੇ ਨੇ। ਅੱਛਾ, ਅੱਛਾ ਜੀ।
ਵਾਈਟ ਸ਼ੱਕਰ।
ਅੱਛਾ ਜੀ।
ਇਹ ਗੁੜ ਵੀ ਉਹੀ ਹੈ ਜੋ ਕੁਦਰਤ ਰੰਗ ਕਰਦੀ ਹੈ ਵਾਈਟ।
ਅੱਛਾ ਜੀ।
ਹਾਂ ਜੀ।
ਲਓ ਜੀ, ਆਹ ਗੁੜ ਆ ਗਿਆ ਤੇ ਆਹ ਇੱਕ ਮੈਂ ਬਾਪੂ ਜੀ ਸੁਣਿਆ ਸੀ ਵੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦਾ ਗੁੜ ਬਣਾਉਂਦੇ ਹੋ। ਆਹ ਲਓ।
ਇਹ ਗਾਜਰ ਵਾਲਾ।
ਆਹ ਕਰੋ ਚੈੱਕ ਜੀ, ਇਹ ਗਾਜਰ ਵਾਲੇ ਗੁੜ ਦੀ ਕਟਿੰਗ ਹੋ ਰਹੀ ਹੈ ਨਾ ਜੀ?
ਹਾਂ, ਹਾਂ।
ਆਹ ਦੇਖੋ ਬਾਈ ਕੱਟ ਕੱਟ ਕੇ।
ਹਾਂ, ਖੁਰਪੀ ਨਾਲ ਉਹ ਲਾਹ ਰਹੇ ਜੀ ਉਹ ਚੋਂ।
ਹਾਂ ਜੀ।
ਉਹ ਗਾਜਰ ਵਾਲਾ ਬਣਿਆ ਪਿਆ।
ਪਹਿਲੀ ਆਹ ਆ ਗਈ ਆਪਣੀ। ਰੋਜ਼ ਜਿੰਨੀ ਲਾਗਤ ਆਪਾਂ ਉਨਾ ਹੀ ਗੰਨਾ ਆਪਾਂ ਫਰੈਸ਼ ਕੱਟ ਕੇ ਲਿਆਉਂਦੇ ਆ ਇਹਦਾ।
ਜੀ।
ਇਹ ਨਹੀਂ ਹੈਗਾ ਵੀ ਮਹੀਨੇ ਦਾ ਗੰਨਾ ਜਮ੍ਹਾਂ ਹੋਊਗਾ, 10 ਦਿਨ ਦਾ ਹੋਊਗਾ, ਨਹੀਂ।
ਦੇ ਕੰਮ ਹਾਂਜੀ, ਹਾਂਜੀ।
ਇਹ ਬਾਲਣ ਦੇ ਕੰਮ ਆਉਂਦੀ ਹੈ ਜੀ। ਤੇ ਏਦਾਂ ਆਪਣਾ ਚੱਲੀ ਜਾਂਦਾ ਜੀ ਸਰਕਲ।
ਨਹੀਂ, ਬਹੁਤ ਵਧੀਆ ਜੀ। ਤੇ ਬਾਈ ਜੀ, ਕਿੰਨੇ ਕਿੰਨੇ ਚਿਰ ਤੋਂ ਆ ਰਹੇ ਹੋ ਗੁੜ ਲੈਣ ਤੁਸੀਂ?
ਕਾਫੀ ਟਾਈਮ ਤੋਂ ਆ ਰਹੇ ਹਾਂ ਵੀਰੇ, ਜਦੋਂ ਵੀ ਪਟਿਆਲੇ ਗੇੜਾ ਲੱਗਦਾ ਜ਼ਰੂਰ ਇੱਥੇ ਰੁਕ ਕੇ ਜਾਈਦਾ।
ਅੱਛਾ ਜੀ।
ਹਾਂਜੀ ਹਾਂ, ਗੁੜ ਲੈ ਕੇ ਜਾਈਦਾ।
ਪਤਾ ਕੀ ਹੈ?
ਹਾਂਜੀ।
ਪਿਓਰ ਚੀਜ਼ ਦਓ, 10 ਰੁਪਏ ਮਹਿੰਗੀ ਲਾ ਲਓ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਜੀ।
ਵੀ ਹੁਣ ਜਿਹੜੇ ਸਾਡੇ ਵੀਰ ਭਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਸਰਹਿੰਦ ਰੋਡ ਪਟਿਆਲਾ, ਜਿੱਥੇ ਕਿ ਇਹ Sardar Ji Gur Wale ਵੀਰ ਜੀ ਨੇ। ਇਹਨਾਂ ਦਾ ਬਹੁਤ ਹੀ ਜਿਹੜਾ ਗੁੜ ਮਸ਼ਹੂਰ ਹੈ ਤੇ YouTube ਤੇ, Facebook, Instagram ਤੇ ਸਾਰੇ ਕਿਤੇ ਬਹੁਤ ਅੱਜ ਕੱਲ੍ਹ ਚਰਚਾ ਹੈ ਜੀ। ਤੇ ਗੁੜ ਵੀ ਬਹੁਤ ਵਧੀਆ ਬਣਾਉਂਦੇ ਨੇ। ਆਪਾਂ ਪਰਸਨਲੀ ਵੀ ਖਾ ਕੇ ਵੇਖਿਆ, ਕਿਉਂਕਿ ਸਾਡੇ ਤਾਂ ਨੇੜੇ ਨੇ ਪਟਿਆਲੇ। ਤੇ ਮੈਂ ਸਾਰਾ ਪ੍ਰੋਸੈਸ ਦਿਖਾਵਾਂ ਕਿਵੇਂ ਗੁੜ ਤਿਆਰ ਕਰਦੇ ਨੇ ਜੀ। ਗੁੜ ਹੈ, ਸ਼ੱਕਰ ਹੈ, ਅਲੱਗ-ਅਲੱਗ ਤਰ੍ਹਾਂ ਦਾ ਇਹਨਾਂ ਕੋਲ ਦੇਖੋ ਗੁੜ ਹੈ ਜੀ, ਆਹ ਤੇਲ ਵੀ ਹੈਗਾ, ਸਾਰਾ ਕੁਝ ਦਿਖਾਵਾਂਗੇ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜੇ ਵੀ ਇੱਥੇ ਕਿਵੇਂ ਆ, ਕੀ ਸਿਸਟਮ ਆ। ਤੇ ਕਸਟਮਰ ਦੇਖੋ ਤੁਸੀਂ ਜੀ, ਆਹ ਦਿਖਾਓ ਬਾਈ ਜੀ ਮਾੜਾ ਜਿਹਾ। ਕਸਟਮਰ ਦੇਖੋ ਤੁਸੀਂ, ਪੂਰੀ ਲਾਈਨ ਲੱਗੀ ਹੈ, ਬਾਬੇ ਦੀ ਫੁੱਲ ਕਿਰਪਾ ਜੀ। ਤੇ ਬਾਕੀ ਆਪਾਂ ਪੁੱਛਦੇ ਵੀ ਆ ਵੀ ਕਿਵੇਂ ਆ ਬਾਈ, ਕਿੰਨੇ ਚਿਰ ਤੋਂ ਖਾ ਰਹੇ ਨੇ, ਤੇ ਨਾਲੇ ਅੰਕਲ ਜੀ ਨਾਲ ਅੰਦਰ ਜਾ ਕੇ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਮਤਲਬ ਕਿੰਨੇ ਚਿਰ ਤੋਂ ਆਪਣਾ ਕੰਮ ਕਰ ਰਹੇ, ਸਾਰਾ ਦਿਖਾਵਾਂਗੇ ਵੀ। ਆਹ ਦੇਖੋ ਜੀ। ਆਹ ਲਓ। ਹਾਂਜੀ ਬਾਈ ਜੀ, ਕਿੰਨੇ ਚਿਰ ਤੋਂ ਖਾ ਰਹੇ ਹੋ ਜੀ ਗੁੜ ਇਹਨਾਂ ਦਾ?
ਸਾਨੂੰ ਹੋ ਗਿਆ ਜੀ, 5 ਕੁ ਸਾਲ ਹੋ ਗਏ ਆ।
5 ਸਾਲ ਹੋ ਗਏ। ਲਓ ਜੀ, ਤੇ ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਹੈ।
ਬਹੁਤ ਵਧੀਆ। ਤੇ ਕਿਹੜਾ ਲਿਜਾਂਦੇ ਹੁੰਦੇ, ਸਿੰਪਲ ਕਿ ਕਿਹੜਾ ਦੂਜਾ
ਡਰਾਈ ਫਰੂਟ ਦਾ, ਗਾਜਰ ਦਾ।
ਅੱਛਾ, ਸਾਰੀਆਂ ਤਰ੍ਹਾਂ ਦਾ। ਤੇ ਲਓ ਜੀ, ਹਾਂਜੀ ਹਾਂਜੀ। ਤੇ ਲਓ ਜੀ, ਆਹ ਕਸਟਮਰ ਨੇ ਸਾਰੇ, ਤੇ ਸਾਰੇ ਹੈਪੀ ਕਸਟਮਰ ਨੇ। ਆਹ ਬਾਪੂ ਜੀ ਇਹਨਾਂ ਨੂੰ ਅਟੈਂਡ ਕਰ ਰਹੇ ਨੇ, ਇੱਧਰ ਆ ਮਾਤਾ ਜੀ ਵੀ, ਪੂਰੀ ਫੈਮਿਲੀ ਬਾਈ ਜੀ ਕਰਦੇ ਕੰਮ ਹਨਾ ਜੀ। ਤੇ ਆ ਲਓ ਬਾਈ ਜੀ, ਆਹ ਮਾੜਾ ਜਿਹਾ ਲਗਾ ਲਓ ਤੇ ਮੈਂ ਕਹਾਂਗਾ ਮੈਨੂੰ ਥੋੜਾ ਜਿਹਾ ਦਿਖਾਓ ਜੀ। ਪਹਿਲਾਂ ਤੇ ਬਣਦਾ ਵੇਖੀਏ ਆਪਾਂ ਜੀ, ਇੱਧਰ ਬਣ ਰਿਹਾ ਗੁੜ ਜੀ। ਲਓ ਜੀ, ਆਹ ਤਿਆਰ ਹੋ ਰਿਹਾ। ਤੇ ਬਾਈ ਜੀ ਦੱਸੋ ਕਿਵੇਂ ਆ, ਮਤਲਬ ਕਿੰਨੇ ਚਿਰ ਤੋਂ, ਤੁਸੀਂ ਸਭ ਤੋਂ ਪਹਿਲਾਂ ਦੱਸੋ ਕਿੰਨੇ ਚਿਰ ਤੋਂ ਬਣਾਉਂਦੇ ਪਏ ਹੋ ਗੁੜ ਜੀ?
ਹਾਂਜੀ, ਆਪਾਂ ਨੂੰ 17 ਸਾਲ ਹੋ ਗਏ ਜੀ ਇਹ ਗੁੜ ਬਣਾਉਂਦੇ ਨੂੰ ਆਪਾਂ ਨੂੰ।
ਜੀ।
ਤੇ ਹੁਣ ਜਿਹੜੀ ਆਹ ਤਿਆਰੀ ਹੋ ਰਹੀ ਆ ਇਹ ਗਾਜਰਾਂ ਵਾਲੇ ਗੁੜ ਦੀ ਹੋ ਰਹੀ ਆ।
ਜੀ ਜੀ।
ਤੇ ਇੱਧਰ ਦੇਖੋ ਫਰੈਸ਼ ਗਾਜਰਾਂ ਨੇ ਜਿਹੜੀਆਂ ਉਹ ਕੱਟੀਆਂ ਜਾ ਰਹੀਆਂ ਨੇ।
ਬਿਲਕੁਲ ਜੀ, ਆਹ ਵੇਖੋ ਬਿਲਕੁਲ ਸਾਫ਼ ਕਰਕੇ ਬਾਈ ਪਾਣੀ ਦੇ ਵਿੱਚ ਪਾ ਰਿਹਾ ਗਾਜਰਾਂ। ਇਹ ਗਾਜਰਾਂ ਵਾਲਾ ਗੁੜ ਸਪੈਸ਼ਲ ਤਿਆਰ ਕਰਦੇ ਤੁਸੀਂ ਜਿਹੜਾ?
ਸਪੈਸ਼ਲ ਤਿਆਰ ਹੁੰਦਾ ਜੀ, ਇਹ ਸਪੈਸ਼ਲ ਰੈਸਿਪੀ ਹੈ ਜੀ ਆਪਣੀ।
ਅੱਛਾ।
ਤੇ ਇਹ ਦੇਖੋ ਇੱਧਰ ਫਿਲਟਰ ਹੋ ਰਿਹਾ ਆਪਣਾ ਗੁੜ।
ਅੱਛਾ ਜੀ, ਆਹ ਗੁੜ ਫਿਲਟਰ ਹੋ ਰਿਹਾ ਜੀ।
ਨਾ, ਆਹ ਗੰਨੇ ਦਾ ਰਸ, ਸੌਰੀ।
ਗੰਨੇ ਦਾ ਰਸ।
ਹਾਂ ਜੀ।
ਹਾਂ, ਗੰਨੇ ਦਾ ਰਸ ਐਕਚੁਅਲੀ ਜਿਹੜਾ
ਇਹ ਭਿੰਡੀ ਦੇ ਨਾਲ ਸਫਾਈ ਹੁੰਦੀ ਹੈ ਜੀ ਇਹਦੀ, ਜੰਗਲੀ ਭਿੰਡੀ ਨਾਲ।
ਅੱਛਾ।
ਤੇ ਉਹ ਕਰਤੀ ਤੇ ਹੁਣ ਇੱਥੋਂ ਜਿਹੜਾ ਇਹਦਾ ਪ੍ਰੋਸੈਸ ਹੋਊਗਾ ਉਹ ਅੱਗੇ ਚਲਾ ਜਾਂਦਾ, ਇਹ ਪੱਕ ਕੇ ਉਧਰ ਟਰੇ ਦੇ ਵਿੱਚ ਚਲਾ ਜਾਣਾ।
ਅੱਛਾ, ਇੱਥੇ ਪੱਕ ਰਿਹਾ ਜੀ ਗੁੜ?
ਹਾਂ, ਇੱਥੇ ਪੱਕ ਰਿਹਾ ਜੀ।
ਲਓ ਜੀ, ਆ ਬਾਈ ਥੱਲੇ ਬਾਲਣ ਜਿਹੜਾ ਡਾਹੀ ਜਾਂਦਾ ਹੈ, ਪਾਈ ਜਾਂਦਾ ਅੰਦਰ ਇਹਦੇ ਵਿੱਚ, ਜਿਹੜਾ ਭੱਠੀ ਥੱਲੇ ਬਣਾਈ ਇਹਨਾਂ ਨੇ। ਤੇ ਆਹ ਚੈੱਕ ਕਰੋ ਜੀ, ਇੱਥੇ ਹੁਣ ਗੁੜ ਪੂਰਾ ਰਿੱਝ ਕੇ ਤਿਆਰ ਹੁੰਦਾ ਜੀ। ਅੱਛਾ, ਇਹ ਇੱਥੇ ਇਕੱਲਾ ਗੁੜ ਹੀ ਤਿਆਰ ਹੁੰਦਾ ਕਿ ਗਾਜਰਾਂ ਵਾਲਾ ਸਿਸਟਮ ਇਹਦੇ ਵਿੱਚ ਕਿ ਅੱਡ ਪਾਉਂਦੇ ਜੀ ਉਹ?
ਇੱਥੇ ਗਾਜਰਾਂ ਪੈਣਗੀਆਂ ਜੀ, ਜਦੋਂ ਇਹਦਾ ਦੇਖਿਆ ਜਾਂਦਾ, ਟੈਕਨੀਕਲ ਕੰਮ ਹੁੰਦਾ।
ਜੀ ਜੀ।
ਇਹ ਜਦੋਂ ਆਪਾਂ ਨੂੰ ਲੱਗੂਗਾ ਵੀ ਹਾਂ, ਹੁਣ ਗਾਜਰਾਂ ਇਹ ਚ ਪਾਣੀਆਂ ਨੇ, ਉਦੋਂ ਪਾਣੀਆਂ ਨੇ।
ਜੀ,
ਇਹ ਨਹੀਂ ਹੈਗਾ ਵੀ ਏਦਾਂ ਪਾ ਕੇ ਜਾਂ ਕਰੋ, ਫਿਰ ਇਹਦਾ ਨਾ ਆਪਾਂ ਪਹਿਲਾਂ ਜਾਂ ਪਿੱਛੇ ਪਾ ਦਈਏ ਇਹਨੂੰ ਬਾਅਦ ਚੋਂ, ਤਾਂ ਉਹਦਾ ਟੇਸਟ ਨਹੀਂ ਫਿਰ ਵਧੀਆ ਰਹਿੰਦਾ।
ਠੀਕ ਹੈ।
ਇਹ ਵੀ ਬੜਾ ਟੈਕਨੀਕਲ ਕੰਮ ਆ।
ਬਿਲਕੁਲ ਜੀ।
ਆਪਾਂ ਦੇਖ ਕੇ ਪਾਉਂਦੇ ਆ ਵੀ ਹੁਣ ਪਾਣ ਜੋਗੀ ਆ ਇਹਦੇ ਚ ਗਾਜਰ, ਫਿਰ ਆਪਾਂ ਗਾਜਰ ਪਾਉਂਦੇ ਆ ਇਹ ਚ ਕੱਦੂਕਸ ਹੋਈ ਵੀ।
ਜੀ ਜੀ। ਬਿਲਕੁਲ ਜੀ। ਅੱਛਾ ਬਾਈ ਜੀ, ਇੱਧਰ ਜੇ ਦੇਖੀਏ ਆਪਾਂ ਮਾੜਾ ਜਿਹਾ, ਮੈਂ ਕਹਿੰਦਾ ਇੱਧਰ ਵੀ ਗੇੜਾ ਮਾਰੀਏ।
ਹਾਂ, ਇੱਧਰ ਵੀ ਮਾਰ ਦਿਓ, ਹਾਂਜੀ।
ਲਓ ਜੀ, ਆਹ ਗੁੜ ਇੱਥੇ, ਗੰਨਾ ਜਿਹੜਾ ਤਾਜ਼ਾ ਜਿਹੜਾ ਵੇਲਣਾ ਲੱਗਾ ਜੀ। ਤੇ ਆਹ ਵੱਡਾ ਬਾਈ ਇਹਨੇ ਜਨਰੇਟਰ ਰੱਖਿਆ ਹੈ, ਹਨਾ ਜੀ?
ਹਾਂਜੀ, ਇਹ ਆਪਣਾ ਇੰਜਣ ਆ।
ਜੀ ਜੀ।
Diesel engine.
ਲਓ ਜੀ, ਮੈਂ ਕਿਹਾ ਜੀ ਮੈਂ ਆਇਆ ਤੇ ਪੂਰੀ ਹਨਾ ਗਰਾਊਂਡ ਲੈਵਲ ਤੇ ਇਨਫੋਰਮੇਸ਼ਨ ਦਵਾਂ ਸਾਰੀ ਆਪਣੇ ਵੀਰ ਭਰਾ ਜਿਹੜੇ ਵੀ ਦੇਖਦੇ ਨੇ। ਲਓ ਜੀ, ਆਹ ਗੰਨੇ ਨੇ।
ਇਹ ਗੰਨਾ ਵੀ ਦੇਖੋ ਬਿਲਕੁਲ ਤਾਜ਼ਾ ਹੀ ਆ, ਇਹ ਨਹੀਂ ਹੈਗਾ ਵੀ ਬਾਸੀ ਹੋਊਗਾ।
ਬਿਲਕੁਲ ਜੀ।
ਹਾਂਜੀ।
ਹਾਂਜੀ, ਤੇ ਆਹ ਲਓ ਜੀ, ਆਹ ਬਾਈ ਲਿਆਣ ਲਿਆਣ ਕੇ ਗੰਨੇ ਸੁੱਟੀ ਜਾਂਦੇ ਨੇ ਤੇ ਰੈਗੂਲਰ ਆ ਵੇਲਣੇ ਦੇ ਵਿੱਚ ਜਾਈ ਜਾਂਦਾ। ਤੇ ਸਾਹਮਣੇ ਦੇਖੋ ਤੁਸੀਂ ਰਸਾ ਜਿਹੜਾ ਗੰਨਿਆਂ ਦਾ।
ਹਾਂ, ਇਹ ਅੰਡਰਗਰਾਉਂਡ ਆਪਣਾ ਪਾਈਪ ਉੱਥੇ ਹੋਦੀ ਦੇ ਵਿੱਚ ਜਾ ਰਿਹਾ।
ਅੱਛਾ ਅੱਛਾ ਜੀ।
ਹੋਦੀ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਪਾਇਆ ਜਾਂਦਾ।
ਜੀ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਆਹ ਗੰਨਾ ਦੇਖੋ ਤੁਸੀਂ, ਢੇਰ ਲੱਗੇ ਪਏ ਨੇ ਗੰਨੇ ਦੇ ਜੀ। ਤੇ ਬਾਈ ਜੀ, ਕਿਵੇਂ ਆ ਗੰਨਾ ਸਾਰਾ ਤੁਸੀਂ
ਇਹ ਗੰਨਾ ਜੀ ਆਪਣਾ ਇੱਕ ਟਰੈਲੀ ਇਹ ਆ ਚੁੱਕੀ ਆ ਤੇ ਇੱਕ ਟਰੈਲੀ ਆਹ ਆ ਗਈ ਆਪਣੀ। ਰੋਜ਼ ਜਿੰਨੀ ਲਾਗਤ ਆਪਾਂ ਉਨਾ ਹੀ ਗੰਨਾ ਆਪਾਂ ਫਰੈਸ਼ ਕੱਟ ਕੇ ਲਿਆਉਂਦੇ ਆ ਇਹਦਾ।
ਜੀ।
ਇਹ ਨਹੀਂ ਹੈਗਾ ਵੀ ਮਹੀਨੇ ਦਾ ਗੰਨਾ ਜਮ੍ਹਾਂ ਹੋਊਗਾ, 10 ਦਿਨ ਦਾ ਹੋਊਗਾ, ਨਹੀਂ।
ਹਾਂ ਜੀ, ਭਰੀ ਪਈ
ਆਪਣਾ ਜਿੰਨਾ ਡੇਲੀ ਯੂਜ਼ ਆ ਜੀ, ਉਹ ਆਪਾਂ ਉਨਾ ਹੀ ਗੰਨਾ ਮੰਗਾਉਂਦੇ ਆ ਤਾਜ਼ਾ।
ਬਿਲਕੁਲ।
ਇਹ ਤੁਸੀਂ ਚੈੱਕ ਕਰਾ ਸਕਦੇ ਹੋ, ਇਹ ਦੇਖੋ, ਇਹ ਗੰਨਾ ਬਿਲਕੁਲ ਤਾਜ਼ਾ ਫਰੈਸ਼ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਇੱਧਰ ਵੀ ਦਿਖਾਓ ਕਟਿੰਗ, ਇਹ ਨਹੀਂ ਹੈਗਾ ਵੀ ਪੁਰਾਣੀ ਹੋਊਗੀ, ਇਹ ਅੱਜ ਦੀ ਕਟਿੰਗ ਆ ਸਾਰੀ।
ਜੀ ਜੀ।
ਸਵੇਰੇ 11 ਵਜੇ ਤੱਕ ਦੀ ਹੋਈ ਵੀ। ਤੇ ਨਾਲ ਦੀ ਨਾਲ ਇਹ ਭਰ ਕੇ ਆ ਜਾਂਦਾ।
ਬਿਲਕੁਲ। ਅੱਛਾ ਬਾਈ ਜੀ, ਇਹ ਤੁਸੀਂ ਆਪਣੇ ਲਾਇਆ ਹੋਇਆ ਕਮਾਦ?
ਇਹ ਗੰਨਾ ਆਪਣਾ ਹੀ ਲਾਇਆ ਹੋਇਆ ਸਾਰਾ।
ਅੱਛਾ ਜੀ।
ਤੇ ਆਪੇ ਹੀ ਇਹਨੂੰ ਵਢਾਉਂਦੇ ਆ, ਆਪੇ ਹੀ ਲਿਆਉਂਦੇ ਆ, ਆਪੇ ਹੀ ਬਣਾਉਂਦੇ ਆ ਗੁੜ।
ਮਤਲਬ ਤੇ ਸਾਰਾ ਵੇਚਦੇ ਵੀ ਆਪੇ ਆ। ਆਪਣੀ ਦੇਖ ਰੇਖ ਦੇ ਵਿੱਚ ਤੁਸੀਂ ਕਰਦੇ ਹੋ ਵੀ ਜੋ ਵੀ ਹੈ ਗੰਨਾ ਕਟਾਈ ਤੋਂ ਲੈ ਕੇ ਗੁੜ ਵੇਚਣ ਤੱਕ।
ਹਾਂਜੀ ਹਾਂ, ਸਾਰਾ ਪਰਿਵਾਰ ਮੰਮੀ ਡੈਡੀ ਹੋਣੀ ਉੱਥੇ ਨੇ, ਹਾਂਜੀ।
ਫੈਮਿਲੀ ਕਰਦੇ, ਜਿਹੜਾ ਪਲੱਸ ਪੁਆਇੰਟ ਹੈ ਨਾ ਜੀ। ਬਿਲਕੁਲ ਜੀ, ਉਹ ਅੰਕਲ ਜੀ ਆਪਣੇ ਨਾਲ ਆ ਦੇਖੋ।
ਹਾਂਜੀ।
ਇਹ ਵੀ ਆਉਣਗੇ ਵੀਡੀਓ ਦੇ ਵਿੱਚ। ਪਹਿਲਾਂ ਆਪਾਂ, ਅੱਛਾ ਬਾਈ ਜੀ, ਆਹ ਸਾਰਾ ਫਿਰ ਜਿਹੜਾ ਇਹਦਾ ਆਹ ਇਹ ਕੀ ਕੰਮ ਕਰਦੇ ਤੁਸੀਂ, ਇਹਦਾ ਰੱਖ ਲੈਂਦੇ ਹੋ ਫਿਰ?
ਇਹ ਬਾਲਣ ਦੇ ਕੰਮ ਆਉਂਦਾ ਜੀ ਆਪਣਾ ਸਾਰਾ।
ਤੁਹਾਡੇ ਹੀ ਵਰਤੋਂ ਦੇ ਵਿੱਚ ਆ ਜਾਂਦਾ ਫਿਰ,
ਹਾਂ, ਇਹ ਜਿੱਦਾਂ ਆਪਾਂ ਕਹਿ ਦਈਏ ਫਿਊਲ ਦੇ ਕੰਮ ਆਉਂਦਾ ਇਹ।
ਬਿਲਕੁਲ, ਇਹ ਤਾਂ ਫਿਰ ਰੀਸਾਈਕਲ ਹੋ ਜਾਂਦੀ ਹੈ ਨਾ ਚੀਜ਼, ਇਹਦਾ ਫਾਇਦਾ ਬਹੁਤ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਤੁਸੀਂ ਇਹ।
ਇਹਨੂੰ ਆਪਾਂ ਖੋਈ ਵੀ ਕਹਿ ਦਿੰਦੇ ਆ, ਕਰਾ ਵੀ ਕਹਿ ਦਿੰਦੇ ਆ, ਜ਼ਿਆਦਾਤਰ ਆਪਣੇ ਪੰਜਾਬ 'ਚ ਕਰਾ ਹੀ ਕਹਿੰਦੇ ਆ ਇਹਨੂੰ।
ਬਿਲਕੁਲ ਜੀ।
ਹਾਂਜੀ ਹਾਂਜੀ। ਇਹ ਪੱਤੀ ਆ ਗਈ ਜਿਹੜੀ ਗੰਨੇ ਦੀ ਆ।
ਹਾਂ, ਇਹ ਵੀ ਬਾਲਣ ਦੇ ਕੰਮ ਆ ਹਾਂਜੀ ਹਾਂਜੀ।
ਇਹ ਬਾਲਣ ਦੇ ਕੰਮ ਆਉਂਦੀ ਆ ਜੀ। ਤੇ ਏਦਾਂ ਆਪਣਾ ਚੱਲੀ ਜਾਂਦਾ ਜੀ ਸਰਕਲ।
ਨਹੀਂ, ਬਹੁਤ ਵਧੀਆ ਜੀ, ਤੁਸੀਂ ਇੱਕ ਹਨਾ ਨਵਾਂ ਸਿਸਟਮ ਸੈੱਟ ਕਰਤਾ ਵੀ ਇੱਥੇ ਆਪਾਂ ਆਪਣੀ ਚੀਜ਼ ਜਿਹੜੀ ਆ ਆਪ ਪ੍ਰੋਡਿਊਸ ਕਰਕੇ ਹਨਾ, ਤੇ ਕੰਮ ਚਲਾ ਸਕਦੇ ਆ ਆਪਣਾ, ਤੇ ਜ਼ਿਮੀਂਦਾਰਾਂ ਦੇ ਨਾਲ ਜੁੜਿਆ ਕੰਮ ਹਨਾ ਜੀ।
ਹਾਂਜੀ, ਹਾਂਜੀ ਹਾਂਜੀ।
ਤੇ ਹੁਣ ਆਪਾਂ ਬਾਈ ਜੀ ਚੱਲੀਏ ਗੁੜ ਵਾਲੇ ਪਾਸੇ ਜੀ ਅੰਦਰ?
ਹਾਂ, ਅੰਦਰ ਆਓ ਜੀ। ਹਾਂ, ਅੰਦਰ ਤੁਹਾਨੂੰ ਡੈਡੀ ਦਿਖਾਣਗੇ ਕੀ ਕੀ ਕਰਨਾ।
ਅੱਛਾ ਜੀ, ਤੁਹਾਡੇ ਫਾਦਰ ਸਾਹਿਬ?
ਭਰਾ ਨੇ ਉੱਥੇ, ਹਾਂਜੀ।
ਜੀ ਜੀ।
ਹਾਂਜੀ।
ਚਲੋ ਜੀ, ਜਾ ਰਹੇ ਆ ਜੀ ਉੱਧਰ ਨੂੰ ਹੁਣ।
ਲਓ ਜੀ, ਸ਼ਾਪ ਦੇ ਸਾਹਮਣੇ ਆਪਾਂ ਜਿਹੜੀ ਆ ਰੋਡ ਦੇ ਉੱਪਰ ਇਹਨਾਂ ਦੀ ਸ਼ਾਪ ਹੈ, ਪਿੱਛੇ ਆਪਾਂ ਪ੍ਰੋਸੈਸ ਦਿਖਾਇਆ ਤੁਹਾਨੂੰ, ਹੁਣ ਖੜੇ ਆ ਜੀ। ਤੇ ਆਹ ਦੇਖੋ ਜੀ, ਆ ਬਾਪੂ ਜੀ।
ਹਾਂ ਜੀ।
ਇਹਦੇ ਬਾਰੇ ਦੱਸੋ ਜੀ ਪਹਿਲਾਂ ਜੀ, ਇਹ ਕਿਵੇਂ ਹੈ ਜੀ? ਇਹ ਸ਼ੱਕਰ ਹੈ?
ਦੇਸੀ ਸ਼ੱਕਰ ਪਿਓਰ। ਜਿਵੇਂ ਪਹਿਲਾਂ ਬਣਦੀ ਸੀ, ਧੁਰ ਤੇ ਹੀ ਬਣਦੀ ਸ਼ੱਕਰ ਆਹ।
ਅੱਛਾ, ਅੱਛਾ ਜੀ।
ਵਾਈਟ ਸ਼ੱਕਰ।
ਅੱਛਾ ਜੀ।
ਇਹ ਗੁੜ ਵੀ ਉਹੀ ਹੈ ਜੋ ਕੁਦਰਤ ਰੰਗ ਕਰਦੀ ਹੈ ਵਾਈਟ।
ਅੱਛਾ ਜੀ।
ਹਾਂ ਜੀ।
ਲਓ ਜੀ, ਆਹ ਗੁੜ ਆ ਗਿਆ ਤੇ ਆਹ ਇੱਕ ਮੈਂ ਬਾਪੂ ਜੀ ਨੂੰ ਸੁਣਿਆ ਸੀ ਵੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦਾ ਗੁੜ ਬਣਾਉਂਦੇ ਹੋ।
ਹਾਂ ਜੀ।
ਫਲੇਵਰਾਂ ਵਾਲਾ, ਅਲੱਗ-ਅਲੱਗ ਟੇਸਟਾਂ ਵਾਲਾ।
ਹਾਂ ਜੀ।
ਉਹਦੇ ਬਾਰੇ ਕਿੱਦਾਂ ਵੀ ਆਹ ਤਾਂ ਸ਼ੱਕਰ ਤਾਂ ਹੋ ਗਈ ਚਲੋ ਸਿੰਪਲ, ਹਨਾ ਜੀ?
ਬਿਲਕੁਲ ਜੀ।
ਤੇ ਜਿਹੜੇ ਗੁੜ ਨੇ, ਗੁੜ ਵਿੱਚ ਮਤਲਬ ਕਿਵੇਂ ਕਿਵੇਂ, ਇਹ ਕਿਹੜੀ ਕਿਹੜੀ ਕਿਸਮ ਦਾ ਜੀ?
ਇਹ ਵੀ ਸਿੰਪਲ ਹੈ, ਇੱਕੋ ਚੀਜ਼ ਹੈ।
ਅੱਛਾ ਜੀ।
ਇਹ ਇੱਕ ਗੁੜ ਤੋਂ ਗੰਨੇ ਦੀ ਚੀਜ਼ ਬਣ ਰਹੀ ਹੈ ਸਾਰੀ।
ਅੱਛਾ ਜੀ।
ਹਾਂ ਜੀ, ਇੱਕੋ ਚੀਜ਼। ਆਹ ਦੇਖੋ, ਇੱਧਰ ਬਰਫੀ ਹੈ, ਦੇਖੋ।
ਆਹ ਲਓ ਜੀ, ਆਹ ਵੈਰਾਈਟੀਆਂ ਨੇ, ਹੁਣ ਬਾਪੂ ਜੀ ਇਹਨਾਂ ਬਾਰੇ ਦੱਸਣਗੇ ਜੀ।
ਇਹ ਗਾਜਰ ਵਾਲੀ।
ਇਹ ਕਿਹੜੀ ਹੈ ਜੀ?
ਇਹ ਡਰਾਈ ਫਰੂਟ ਵਾਲੀ ਹੈ ਜੀ।
ਅੱਛਾ, ਇਹ ਤੇ ਡਰਾਈ ਫਰੂਟ ਲੱਗਿਆ ਹੋਇਆ, ਵਿੱਚ ਵੀ ਹੁੰਦਾ ਇਹਦੇ?
ਹਾਂ, ਵਿੱਚ ਵੀ ਹੁੰਦਾ, ਦੇਖੋ।
ਲਓ ਜੀ, ਇਹ ਡਰਾਈ ਫਰੂਟ ਵਾਲਾ ਗੁੜ ਹੈ ਜੀ।
ਡਰਾਈ ਫਰੂਟ ਸਾਰੇ ਵਿੱਚ ਹੁੰਦਾ।
ਤੇ ਆਹ ਆ ਗਿਆ ਜੀ।
ਇਹ ਗਾਜਰ ਵਾਲਾ ਜੀ।
ਅੱਛਾ, ਗਾਜਰਾਂ, ਜਿਵੇਂ ਆਪਾਂ ਤੁਹਾਨੂੰ ਪ੍ਰੋਸੈਸ ਦਿਖਾਇਆ ਜੀ, ਵਿੱਚ ਇਹਦੇ ਗਾਜਰਾਂ ਐਡ ਕਰੀਆਂ ਹੋਈਆਂ ਨੇ।
ਹਾਂ ਜੀ।
ਬਿਲਕੁਲ ਜੀ। ਅੱਛਾ ਬਾਈ ਜੀ, ਬਾਪੂ ਜੀ, ਆਹ ਜੀ।
ਇਹ ਅਦਰਕ ਵਾਲਾ ਜੀ।
ਅੱਛਾ, ਇਹ ਚ ਅਦਰਕ ਵਾਲਾ ਟੇਸਟ ਹੈ ਨਾ?
ਅਦਰਕ ਵਾਲਾ, ਹਾਂ ਜੀ।
ਮਤਲਬ ਕਿ ਸਿਹਤ ਨੂੰ ਜਿਹੜੀਆਂ ਚੀਜ਼ਾਂ ਗੁਣਕਾਰੀ ਨੇ, ਉਹ ਤੁਸੀਂ ਸਾਰੀਆਂ ਗੁੜ ਦੇ ਵਿੱਚ
ਚਾਰ ਪੰਜ ਆਈਟਮਾਂ ਸਾਡੀਆਂ ਅੱਜ ਮੁੱਕੀ ਪਈਆਂ ਨੇ।
ਅੱਛਾ ਜੀ।
ਇਕੱਠਾ ਭੇਜਿਆ, ਬਾਹਰ ਨੂੰ ਭੇਜਿਆ।
ਅੱਛਾ, ਅੱਛਾ ਜੀ।
ਹਾਂ ਜੀ, ਇਲਾਇਚੀ ਵਾਲਾ, ਹਲਦੀ ਵਾਲਾ।
ਠੀਕ ਹੈ ਜੀ।
ਅਲਸੀ ਵਾਲਾ।
ਹਾਂਜੀ, ਹਾਂਜੀ।
ਸਾਰਾ ਅੱਜ ਬਾਹਰ ਭੇਜਿਆ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਅੱਛਾ, ਆਪਾਂ ਸਾਰਾ ਪ੍ਰੋਸੈਸ ਦਿਖਾਈਏ ਬਾਪੂ ਜੀ, ਕਟਿੰਗ ਹੁੰਦੀ ਹੈ, ਤਿਆਰ ਹੁੰਦਾ ਹੈ ਨਾ ਜੀ?
ਹਾਂ ਜੀ, ਆ ਜਾਓ ਜੀ। ਆ ਜਾਓ, ਆ ਦੇਖੋ।
ਚਲੋ ਜੀ, ਇਹ ਵੀ ਦਿਖਾਉਣਾ ਜ਼ਰੂਰੀ ਹੈ।
ਇਹ ਆਹ ਦੇਖੋ।
ਆ ਲਓ।
ਇਹ ਗਾਜਰ ਵਾਲਾ।
ਆਹ ਕਰੋ ਚੈੱਕ ਜੀ, ਇਹ ਗਾਜਰ ਵਾਲੇ ਗੁੜ ਦੀ ਕਟਿੰਗ ਹੋ ਰਹੀ ਹੈ ਨਾ ਜੀ?
ਹਾਂ, ਹਾਂ।
ਆਹ ਦੇਖੋ ਬਾਈ, ਕੱਟ ਕੱਟ ਕੇ।
ਹਾਂ, ਖੁਰਪੀ ਨਾਲ ਉਹ ਲਾਹ ਰਹੇ ਜੀ ਉਹ ਚੋਂ।
ਹਾਂ ਜੀ।
ਉਹ ਗਾਜਰ ਵਾਲਾ ਬਣਿਆ ਪਿਆ।
ਲਓ ਜੀ, ਆਹ ਗਾਜਰਾਂ ਦਾ ਗੁੜ ਵੀ ਆ।
ਹਾਂ ਜੀ।
ਜਿਹੜਾ ਤਿਆਰ ਹੈ ਜੀ ਬਣ ਕੇ, ਤੇ ਜਿਹੜੀਆਂ ਆਪਣੀਆਂ ਟੋਕਰੀਆਂ ਨੇ ਪਲਾਸਟਿਕ ਦੀਆਂ, ਇਹਨਾਂ ਵਿੱਚ ਪਾਈ ਜਾਂਦੇ ਨੇ।
ਹਾਂ ਜੀ।
ਬਾਪੂ ਜੀ, ਲਾਚੀ ਦੀ ਥੋੜੀ ਥੋੜੀ ਫਰੈਗਰੈਂਸ ਆ ਰਹੀ ਹੈ, ਸਮੈਲ ਆ ਰਹੀ ਲਾਚੀ ਦੀ।
ਹਾਂ, ਇਲਾਇਚੀ ਆ ਦੇਖੋ, ਇਲਾਇਚੀ ਪਾਉਂਦੇ ਅਸੀਂ।
ਅੱਛਾ, ਅੱਛਾ ਜੀ।
ਇਲਾਇਚੀ ਦਿਖਾਉਣਾ ਉਰੇ ਹੋਊ ਕਾਜ, ਕਾਜ ਰੱਖੀ ਵੀ ਇਲਾਇਚੀ ਉਹ।
ਆਹ ਦੇਖੋ ਜੀ ਸਮਾਨ, ਸੌਂਫ ਆ ਗਈ ਹੈ ਨਾ ਜੀ?
ਨੇ ਸਾਰੇ ਦੇਸੀ, ਇਹ ਤਰ੍ਹਾਂ ਦੀ ਗੱਲ ਹੈ।
ਆਹ ਦੇਖੋ ਜੀ ਇਲਾਇਚੀ। ਬਾਪੂ ਜੀ, ਗ੍ਰਾਈਂਡ ਕਰਕੇ ਪਾਉਂਦੇ ਫਿਰ, ਹਨਾ?
ਹਾਂ, ਗ੍ਰਾਈਂਡ ਕਰਕੇ ਜੀ, ਆਪ ਲਿਆ ਕੇ।
ਦਿਖਾਇਓ ਮਾੜਾ ਜਿਹਾ।
ਹਾਂ, ਲਓ ਸਰ।
ਫਰੈਗਰੈਂਸ ਹੀ ਆ ਰਹੀ ਹੈ ਜੀ, ਤਾਂ ਅਰੋਮਾ ਛੱਡਦੀ ਪਈ ਹੈ ਜੀ।
ਹਾਂ ਜੀ।
ਆਹ ਦੇਖੋ ਜੀ ਇਲਾਚੀ ਤੇ ਬਾਕੀ ਸੌਂਫ, ਸੁੰਢ ਵੀ ਹੈਗੀ ਹੈ ਨਾ ਜੀ?
ਸੁੰਢ ਵੀ ਜੀ।
ਜਵੈਣ ਆ ਗਈ, ਸੁੰਢ ਆ ਗਈ ਜੀ।
ਹਾਂ, ਇਹ ਆਪਣੇ ਤਿਲ।
ਤਿਲ ਆ ਗਏ ਜੀ।
ਇਹ ਜਮੈਣ।
ਜਵੈਣ ਆ ਗਈ ਜੀ।
ਇਹ ਜਮੈਣ ਆ ਗਈ ਜੀ।
ਬਿਲਕੁਲ ਜੀ। ਇਹ ਸਾਰਾ ਸਮਾਨ ਇਹ ਪਾ ਕੇ ਤਿਆਰ ਕਰਦੇ ਨੇ ਜੀ।
ਹਾਂ ਜੀ।
ਤੇ ਬਾਪੂ ਜੀ, ਕਿੰਨੇ ਚਿਰ ਹੋ ਗਿਆ, ਬਾਈ ਜੀ ਦੱਸਿਆ ਸੀ ਵੈਸੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕਰਦੇ ਨੂੰ ਕੰਮ ਗੁੜ ਦਾ ਜੀ?
ਮੈਨੂੰ ਬੇਟੇ, ਮੈਂ ਪੰਜਵੀਂ ਚ ਪੜ੍ਹਦਾ ਤਾ। ਜਦਾਂ ਮੈਂ ਸਕੂਲ ਜਾਂਦਾ ਸਾਂ, ਡੈਡੀ ਨਾਲ ਆ ਕੇ ਲੱਗ ਜਾਂਦਾ ਬਣਾਉਣ।
ਜੀ, ਜੀ।
ਹਾਂ ਜੀ। ਉਹ ਜਿੱਦਾਂ ਬਣਾਉਂਦਾ ਬਣਾਉਂਦਾ ਫਿਰ ਮੈਂ ਬੱਚੇ ਵੀ ਹੁਣ 15-20 ਸਾਲ ਤੇ, ਹੁਣ 20 ਸਾਲ ਤੇ ਇੱਥੇ ਰੋਡ ਉੱਪਰ ਕਰਤਾ ਜੀ।
ਅੱਛਾ ਜੀ।
ਹਾਂ ਜੀ, ਮੈਂ ਬਹੁਤ ਨਿਆਣੇ ਬੱਚੇ ਵੀ ਉਹੀ ਲਾਈਨ ਲਾਤਾ, ਸਾਰਾ ਪਰਿਵਾਰ ਕੰਮ ਕਰਦਾ।
ਪੂਰੀ ਅੱਜ।
ਬੜੀ ਬਾਬੇ ਦੀ ਦਇਆ ਸੱਚੇ ਪਾਤਸ਼ਾਹ ਦੀ।
ਸ਼ੁਕਰ ਹੈ ਜੀ, ਹਾਂਜੀ।
ਸਾਰਾ ਪਰਿਵਾਰ ਕੰਮ ਕਰਦਾ ਹੈ।
ਬਿਲਕੁਲ ਜੀ।
ਹਾਂ, ਦੇਖੋ ਉਧਰ ਮਾਰ ਕੇ ਸਾਰੇ।
ਹਾਂ, ਬਿਲਕੁਲ ਜੀ।
ਹਾਂ, ਬਿਲਕੁਲ, ਸਾਰਾ ਪਰਿਵਾਰ।
ਜਿੰਨੇ ਵੀ ਸਾਰੇ ਮੈਂਬਰਸ ਨੇ ਨਾ, ਕੰਮ ਕਰ ਰਹੇ ਮਹਾਰਾਜ ਨੇ ਇਤਫਾਕ ਬਖਸ਼ਿਆ ਜੀ ਇਕੱਠੇ।
ਇਹ ਬੇਟਾ ਸਾਰੇ, ਹਾਂ ਜੀ।
ਹੋਰ ਬਾਈ ਜੀ ਠੀਕ ਹੋ? ਹੋਰ ਲਓ ਜੀ, ਇਹ ਬਾਈ ਜੀ ਨੇ ਜਿਹੜੇ ਪਹਿਲਾਂ ਮਿਲੇ ਸੀ ਇਹਨਾਂ ਦੇ, ਉਹ ਤੁਹਾਡੇ ਵੱਡੇ ਬ੍ਰਦਰ ਸੀਗੇ ਜੀ, ਹਨਾ ਜੀ?
ਬਹਿ ਜਾ ਇੱਥੇ।
ਆਪਣਾ ਬਾਕੀ ਅੱਗੇ ਲੜਕੇ ਬੱਚੇ ਨੇ ਛੋਟੇ ਅੱਗੇ, ਇਹ ਵੀ ਨਾਲ ਨਾਲ ਕੰਮ ਕਰਦੇ ਨੇ ਜੀ।
ਬੈਠਦਾ ਜਾ।
ਸੋ ਲਓ ਜੀ, ਇਹ ਆਪਾਂ ਖੜੇ ਸੀਗੇ ਜੀ ਸਰਹਿੰਦ ਰੋਡ ਤੇ। ਬਾਕੀ ਬਾਪੂ ਜੀ, ਆਹ ਕਿਵੇਂ ਜੀ, ਆਹ ਸਮਾਨ ਜਿਹੜਾ ਪਿਆ ਜੀ, ਇਹ ਵੀ ਸ਼ੱਕਰ ਹੀ ਹੈ?
ਇਹ ਅਸੀਂ ਨਹੀਂ ਜੀ, ਇਹ ਜਿਵੇਂ ਨਾ ਮਿਰਚ ਹੈ।
ਅੱਛਾ ਜੀ।
ਹਾਂ, ਇਹ ਮਿਰਚ ਅਸੀਂ ਲੌਂਗੀ ਮਿਰਚ ਨਾ ਅਸੀਂ ਆਪ ਇਹਨੂੰ ਆਪ ਪਿਹਾਈ ਦੀ ਹੈ।
ਅੱਛਾ ਜੀ।
ਹਾਂ, ਸਾਨੂੰ ਨਾ ਆਰਡਰ ਕਰਦੇ ਨੇ ਜਿਵੇਂ ਨਾ ਗੈਰ ਇਲਾਕੇ 'ਚ, ਸੰਗਰੂਰ ਪਰਾਂ ਵਿਚਲੇ ਇਲਾਕੇ ਨੇ, ਉਹ ਸਾਡਾ ਸੰਪਰਕ ਰੱਖਦੇ ਨੇ ਵੀ ਸਾਡਾ ਆਰਗੈਨਿਕ ਮਿਰਚ ਵਧੀਆ ਜਾਂ ਵਧੀਆ ਆਹ ਹਲਦੀ, ਅੰਬਾ ਹਲਦੀ।
ਜੀ। ਜੀ।
ਆਹ ਹਲਦੀ ਪਈ ਹੈ ਜੀ ਇੱਧਰ।
ਜੀ ਜੀ।
ਆਹ ਨੂਣ।
ਉਹ ਪਈ ਹਲਦੀ।
ਹਾਂ।
ਅੱਛਾ, ਤੁਸੀਂ ਹਲਦੀ ਵੀ ਆਪ ਬੀਜਦੇ ਹੋ?
ਹਲਦੀ, ਹਾਂ ਜੀ।
ਚਲੋ ਵਧੀਆ ਜੀ, ਇਹ ਵੀ ਨਾਲ ਨਾਲ ਕੰਮ ਤੁਸੀਂ ਜਾਰੀ ਰੱਖਿਆ। ਤੇ ਆਹ ਤੇਲ ਸਰੋਂ ਦਾ ਜੀ?
ਆਹ ਤੇਲ ਆ, ਜਿਵੇਂ ਕਾਲੀ ਸਰੋਂ ਦਾ ਤੇਲ ਆ।
ਜੀ ਜੀ, ਬਿਲਕੁਲ।
ਇਹ ਵੀ ਸਾਡੀ ਗਾਰੰਟੀ ਆ ਵੀ ਇੱਥੇ ਰੱਖ ਜਾਓ, ਜੇ ਨੁਕਸ ਹੋਵੇ ਉਰੇ ਮੋੜ ਜਾਓ, ਤਾਂ ਪੈਸੇ ਡਬਲ ਲੈ ਜਾਓ ਆਪਦੇ।
ਅੱਛਾ ਜੀ।
ਹਾਂ ਜੀ।
ਇਹ ਵੀ ਆਪ ਸਰੋਂ ਬੀਜ ਕੇ ਤਿਆਰ ਕਰਦੇ ਹੋ?
ਹਾਂ ਜੀ, ਇਹ ਦੂਈ ਸਰੋਂ ਆ ਜੀ।
ਪੀਲੀ ਸਰੋਂ ਦਾ?
ਇਹ ਹਾਂ, ਪੀਲੀ ਸਰੋਂ ਹੈ, ਬਾਹਰ ਆਪਣੀ ਰਾਜਸਥਾਨੀ ਸਰੋਂ ਆ ਦੂਈ ਵਧੀਆ।
ਜੀ। ਅੱਛਾ ਅੱਛਾ ਜੀ।
ਹਾਂ ਜੀ।
ਇਹ ਉਹਦਾ ਬਣਿਆ ਹੋਇਆ। ਬਾਪੂ ਜੀ, ਇੱਕ ਵਾਰੀ, ਪਹਿਲਾਂ ਤੁਹਾਡੇ ਵੈਸੇ ਬਹੁਤ ਵੀਡੀਓ ਪਈਆਂ ਹੋਈਆਂ।
ਹਾਂਜੀ।
ਪਰ ਮੈਂ ਕਹਾਂਗਾ ਇੱਕ ਵਾਰੀ ਤੁਸੀਂ ਐਡਰੈਸ ਜਿਹੜਾ ਉਹ ਦੱਸ ਦਿਓ ਵੀ ਕਿਹੜਾ ਪ੍ਰੋਪਰ।
ਦੇਖੋ, ਮੇਰਾ ਨਾਮ ਦਸਵੰਤ ਸਿੰਘ।
ਜੀ ਜੀ।
ਪਿੰਡ ਬਾਰਨ।
ਜੀ ਜੀ।
ਸਰਹਿੰਦ ਰੋਡ ਜੀ।
ਸਰਹਿੰਦ ਰੋਡ।
ਹਾਂਜੀ।
ਪਟਿਆਲਾ ਟੂ ਜਦੋਂ ਸਰਹਿੰਦ ਜਾਈਦਾ, ਸਰਹਿੰਦ ਰੋਡ ਤੇ ਖੱਬੇ ਪਾਸੇ ਆਉਂਦੇ ਨੇ। ਜਦੋਂ ਆਪਾਂ ਸਰਹਿੰਦ ਟੂ ਪਟਿਆਲਾ ਆਉਂਦੇ ਆ ਤੇ ਫਿਰ ਇਹਨਾਂ ਦਾ ਆਉਂਦਾ ਸੱਜੇ ਪਾਸੇ।
ਹਾਂਜੀ।
ਠੀਕ ਹੈ ਜੀ, ਤੁਸੀਂ ਆਹ ਦੇਖ ਸਕਦੇ ਹੋ, ਸਾਰੇ ਲੋਕ ਮਤਲਬ ਲੈਣ ਆਏ ਨੇ ਜੀ ਗੁੜ। ਤੇ ਇੱਥੋਂ ਤੁਲਾ ਕੇ ਪੈਕ ਕਰਾ ਕੇ ਲਈ ਜਾਓ।
ਆ ਜਾਓ ਇੱਧਰ, ਆ ਜਾਓ ਪੁੱਤ, ਕੱਲੇ ਕੱਲੇ ਹੋ ਜਾਇਆ ਕਰੋ।
ਲਓ ਜੀ।
ਆਓ ਇੱਧਰ।
ਲਓ ਜੀ, ਇੱਕ ਚੀਜ਼ ਦੇਖੋ ਤੁਸੀਂ, ਆਹ ਜਾਲੀ ਜਿਹੜੀ ਲਾਈ ਹੈ ਨਾ, ਇਹ ਖਾਸ ਪ੍ਰਬੰਧ ਹੈ ਮੱਖੀ ਮੱਛਰ ਤੋਂ ਹਨਾ ਪਰਹੇਜ਼ ਰਵੇ। ਸੋ that ਕਿ ਇੱਧਰ ਨਾ ਆਵੇ ਹਨਾ ਕੁਝ ਮੱਖੀ ਮੱਛਰ, ਫਿਰ ਗੁੜ ਵੀ ਤੁਹਾਨੂੰ ਪਤਾ ਤਾਂ ਹੀ ਵਧੀਆ ਬਣੂਗਾ ਹਨਾ, ਹਾਈਜੀਨਿਕ। ਤੇ ਇਹ ਬਾਈ ਸਾਰੇ, ਬਾਈ ਜੀ, ਕਿੰਨੇ ਕਿੰਨੇ ਚਿਰ ਤੋਂ ਆ ਰਹੇ ਹੋ ਗੁੜ ਲੈਣ ਤੁਸੀਂ?
ਕਾਫੀ ਟਾਈਮ ਤੋਂ ਆ ਰਹੇ ਹਾਂ ਵੀਰੇ, ਜਦੋਂ ਵੀ ਪਟਿਆਲੇ ਗੇੜਾ ਲੱਗਦਾ ਜ਼ਰੂਰ ਇੱਥੇ ਰੁਕ ਕੇ ਜਾਈਦਾ।
ਅੱਛਾ ਜੀ।
ਹਾਂਜੀ ਹਾਂ, ਗੁੜ ਲੈ ਕੇ ਜਾਈਦਾ।
ਜਿੰਨੇ ਵੀ ਗੇੜੇ ਲੱਗਦੇ ਲੈ ਕੇ ਜਾਂਦੇ ਆ।
ਬੱਚੇ ਬੜਾ ਪਸੰਦ ਕਰਦੇ ਨੇ ਵੀਰੇ, ਰੋਟੀ ਤੋਂ ਬਾਅਦ ਜ਼ਰੂਰ ਖਾਂਦੇ ਨੇ ਗੁੜ।
ਬਿਲਕੁਲ ਜੀ ਬਿਲਕੁਲ, ਟੇਸਟੀ ਤਾਂ ਹੈ ਹੀ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਹੋਰ ਬਾਈ ਜੀ, ਤੁਸੀਂ ਪਸੰਦ ਹੈ ਬਹੁਤ? ਠੀਕ ਹੈ। ਹਾਂਜੀ ਬਾਈ ਜੀ, ਕਿਵੇਂ ਲੱਗਦਾ ਜੀ?
ਬਹੁਤ ਵਧੀਆ ਜੀ, ਮੈਂ ਪਠਾਨਕੋਟ ਤੋਂ ਆਇਆ ਸਪੈਸ਼ਲ।
ਅੱਛਾ, ਪਠਾਨਕੋਟ ਤੋਂ?
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ।
3-4 ਸਾਲ ਹੋ ਗਏ ਸਾਨੂੰ ਲਿਜਾਂਦਿਆਂ ਨੂੰ।
ਓਕੇ।
ਹਾਂਜੀ, ਬਹੁਤ ਵਧੀਆ ਗੁੜ ਹੁੰਦਾ ਇਹਨਾਂ ਦਾ, ਸਾਰੇ ਆਓ, ਸਾਰੇ ਇੱਕ ਵਾਰ ਟਰਾਈ ਕਰੋ, ਬਹੁਤ ਬਹੁਤ ਵਧੀਆ।
ਬਿਲਕੁਲ ਜੀ, ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਜੀ। ਲਓ ਜੀ, ਕੋਈ ਪਠਾਨਕੋਟ ਤੋਂ, ਕੋਈ ਕਿਤੋਂ, ਕੋਈ ਕਿਤੋਂ ਆਇਆ ਜੀ। ਤੇ ਬਾਪੂ ਜੀ, ਕਿੱਥੇ ਕਿੱਥੇ ਹੋਰ ਆਪਣੇ ਪੰਜਾਬ ਤੋਂ ਬਾਹਰ ਵੀ ਕਿਤੇ ਕਿਤੇ ਗੁੜ ਜਾਂਦਾ
ਜੀ? ਬਾਹਰ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਜਰਮਨ, ਸਾਰੇ ਦੇਸ਼ਾਂ ਜਾ ਰਹੇ ਜੀ।
ਜੀ ਜੀ। ਠੀਕ ਹੈ ਜੀ।
ਹਾਂ ਜੀ।
ਨਹੀਂ, ਬਹੁਤ ਵਧੀਆ ਗੱਲ ਹੈ, ਚੰਗੀ ਚੀਜ਼ ਹੈ ਜੇ।
ਹਾਂ ਜੀ।
ਤੇ ਉਹਨੂੰ ਲੋਕ ਪਸੰਦ ਵੀ ਕਰਦੇ ਨੇ।
ਨਹੀਂ, ਮਾਲਕ ਦੀ ਦਇਆ।
ਵਧੀਆ ਰੱਖਿਆ ਜੀ।
ਦੇਖੋ, ਪਤਾ ਕੀ ਹੈ?
ਹਾਂਜੀ।
ਪਿਓਰ ਚੀਜ਼ ਦਓ, 10 ਰੁਪਏ ਮਹਿੰਗੀ ਲਾ ਲਓ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਜੀ।
ਵੀ ਹੁਣ ਜਿਹੜੇ ਸਾਡੇ ਵੀਰ ਭਰਾ ਕੰਮ ਨਹੀਂ ਕਹਿੰਦੇ, ਕੰਮ ਬਹੁਤ ਹੈ।
ਕੰਮ ਤਾਂ ਵਾਧੂ
ਪਰ ਇਹ ਮਿਹਨਤ ਹੈ, ਮਿਹਨਤ ਹੈ। ਹੁਣ ਅਸੀਂ 4 ਵਜੇ ਸਵੇਰੇ ਸਵਾ 4 ਚਲਾਵਾਂਗੇ।
ਹਾਂਜੀ ਹਾਂਜੀ।
ਸ਼ਾਮ ਨੂੰ 10-11 ਵੱਜ ਜਾਂਦੇ ਨੇ।
ਬਿਲਕੁਲ ਜੀ।
ਤੜਕੀ ਫੇਰ ਉੱਠਣ ਸਾਰ ਭੱਜ ਲੈਂਦੇ ਕੰਮ ਨੂੰ।
ਨਹੀਂ, ਬਿਲਕੁਲ, ਉਹ ਪਰਿਵਾਰ ਤੁਹਾਡਾ ਇੱਕ ਸੰਘ ਬਣਿਆ ਹੋਇਆ।
ਹਾਂ, ਬਿਲਕੁਲ ਜੀ, ਬਿਲਕੁਲ।
ਜੁੜ ਕੇ ਕੰਮ ਕਰਦੇ ਹੋ, ਬੜਾ ਵਧੀਆ ਲੱਗਦਾ ਹੈ ਨਾ ਜੀ?
ਹਾਂਜੀ।
ਤੇ ਆਪਣੇ ਜੀਆਂ ਨਾਲ ਕੰਮ ਕਰਨਾ ਤੇ ਮਨ ਵੀ ਲੱਗਿਆ ਰਹਿੰਦਾ, ਸਾਰੇ ਇੱਕ ਥਾਂ।
ਹਾਂਜੀ।
ਬਿਲਕੁਲ ਜੀ।
ਦੇਖੋ, ਜਿਹੜਾ ਗੁੜ ਹੈ ਨਾ ਜੀ, ਅੱਜ ਤੇ 50 ਸਾਲ ਪਹਿਲਾਂ, 60 ਕਹਿੰਦੇ ਤੇ, ਸਾਡੀ ਮਾਤਾ ਜੀ ਨੂੰ ਕਹਿੰਦੇ ਵੀ ਪੱਕੇ ਮਿੱਠੇ ਦੀ ਚਾਹ ਦਿਓ ਪ੍ਰਾਹੁਣਿਆਂ ਨੂੰ, ਚੀਨੀ ਨੂੰ ਪੱਕਾ ਮਿੱਠਾ ਕਹਿੰਦੇ।
ਹਾਂਜੀ, ਬਿਲਕੁਲ ਜੀ।
ਆਪ ਕੱਚੇ ਮਿੱਠੇ ਗੁੜ ਦੀ ਪੀਂਦੇ ਤੇ।
ਬਿਲਕੁਲ।
ਇਹ ਜਿਹੜਾ ਗੁੜ ਹੈ ਨਾ, ਪਿਓਰ ਆ, ਇਹਨੂੰ ਕੋਈ ਕਿਸੇ ਤਰ੍ਹਾਂ ਦੀ 100 ਸਾਲ ਪਹਿਲਾਂ ਵੀ, ਪਹਿਲਾਂ ਖਾਨੀ ਕੱਦੇ ਹੀ ਚੱਲਿਆ ਰਿਹਾ।
ਇਹ ਤਾਂ ਚੱਲਦਾ ਰਹਿਣਾ ਜੀ।
ਹਾਂਜੀ, ਇਹ ਇਹੀ ਚੀਜ਼ ਹੈ, ਮੁੜ ਕੇ ਫੇਰ ਚੱਲ ਪਈ। ਦੇਖੋ, ਇੰਨੀਆਂ ਬਿਮਾਰੀਆਂ ਵੱਧ ਗਈਆਂ।
ਇਹ ਸਦੀਵੀਂ ਬਣ ਜਾਣੀ ਇਹ ਚੀਜ਼ ਇੱਕ ਦਿਨ ਜੀ ਅੰਕਲ ਜੀ, ਇਹ ਖਤਮ ਹੋਣ ਵਾਲੀ ਚੀਜ਼ ਨਹੀਂ ਗੀ।
ਬਿਲਕੁਲ ਜੀ।
ਤੇ ਲਓ ਜੀ, ਬਾਈ ਜੀ ਪਾਈ ਜਾਂਦੇ ਨੇ ਲਿਫਾਫਿਆਂ ਦੇ ਵਿੱਚ, ਤੋਲ ਤੋਲ ਕੇ ਜਾਈ ਜਾਂਦਾ ਜੀ। ਤੇ ਤੁਸੀਂ ਵੀ ਆਓ ਜੀ ਸਾਰੇ ਜਣੇ, ਜਿਹੜੇ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ।
ਹਾਂਜੀ।
ਪਟਿਆਲੇ ਜਿਹੜੇ ਵੀ ਇੱਥੋਂ ਲੰਘਦੇ ਪਾਉਂਦੇ, ਜ਼ਰੂਰ ਗੁੜ ਲੈ ਕੇ ਜਾਓ। ਚੰਗੀ ਚੀਜ਼ ਖਾਣਾ ਸਾਡਾ ਬਣਦਾ। ਜੇ ਕੋਈ ਆਪਣਾ ਪੰਜਾਬੀ ਵੀਰ ਚੰਗੀ ਚੀਜ਼ ਬਣਾ ਰਿਹਾ ਤਾਂ ਉਹਨੂੰ ਸਪੋਰਟ ਕਰਨਾ ਵੀ ਬਣਦਾ।
ਬਿਲਕੁਲ ਜੀ, ਬਿਲਕੁਲ।
ਹੈ ਨਾ ਜੀ?
ਬਿਲਕੁਲ।
ਤੇ ਸਪੋਰਟ ਕਰੋ, ਵਧੀਆ ਚੀਜ਼ ਹੈ ਜੀ, ਜ਼ਰੂਰ ਆਓ ਤੇ ਲੈ ਕੇ ਜਾਓ ਗੁੜ ਤੋਂ। ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।